ਆਏ ਸਾਰੇ ਭਗਵੰਤੇ ਸੱਜਣ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਜੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਤੀਆਂ ਦੇ ਇਤਿਹਾਸ ਦੀਆਂ ਤੁਹਾਨੂੰ ਸਾਰੀਆਂ ਲੇਡੀਜ਼ ਨੂੰ ਬਹੁਤ-ਬਹੁਤ ਵਧਾਈਆਂ ਦੇਣੀਆਂ। ਤੇ ਇੰਨਾ ਚਾਹ ਹੁੰਦਾ ਹੈ ਲੇਡੀਜ਼ ਨੂੰ ਤੀਆਂ ਮਨਾਉਣ ਦਾ ਕਿ ਮੈਨੂੰ ਲੱਗਦਾ 1 ਮਹੀਨਾ ਸਾਨੂੰ ਥੋੜਾ ਪੈ ਜਾਂਦਾ। ਮੈਂ ਅੱਗੇ ਗੱਲ ਕਰਦੀ ਸੀ ਮੈਂ ਤੀਆਂ 2-3 ਮਹੀਨੇ ਆਵਾਜ਼ ਕੱਟਾਂਗੀ। ਸੋ ਤੀਆਂ 2-3 ਮਹੀਨੇ ਲਗਾਤਾਰ ਚਲਣੀਆਂ ਚਾਹੀਦੀਆਂ ਨੇ ਤਾਂ ਹੀ ਸਾਡਾ ਚਾਹ ਜਿਹੜਾ ਉਹ ਪੂਰਾ ਹੋ ਸਕਦਾ ਕਿਉਂਕਿ 1 ਮਹੀਨੇ 'ਚ ਥੋੜਾ ਜਿਹਾ ਟਾਈਮ ਹੁੰਦਾ ਹੈ ਤੇ ਪ੍ਰੋਗਰਾਮ ਐਨੇ ਹੁੰਦੇ ਨੇ ਸਾਫ ਤੋਂ ਵੀ ਨਹੀਂ ਜਾਇਆਦਾ ਸੋ ਅੱਜ ਮੈਂ ਸਾਰੀਆਂ ਤੁਹਾਨੂੰ ਲੇਡੀਜ਼ ਨੂੰ ਸਭ ਤੋਂ ਪਹਿਲਾਂ ਕਹਿਣਾ ਚਾਹੁੰਦੀ ਆ ਕਿ ਤੁਸੀਂ ਸਾਰੀਆਂ ਹੀ ਬਹੁਤ ਸੋਹਣੀਆਂ ਲੱਗ ਰਿਓ ਇੱਕ ਆਦੀ ਆਪਣੇ ਨਾਮ ਤੇ ਜ਼ਰੂਰ ਟਾੜੀ ਲਾ ਦਿਓ ਤੇ ਜਿੰਨੇ ਵੀ ਅੱਜ ਸਟੂਡੈਂਟਸ ਨੇ ਪਰਫਾਰਮ ਕੀਤਾ ਬਹੁਤ ਹੀ ਸਾਡੇ ਟੈਲੈਂਟਡ ਬੱਚੇ ਨੇ ਬਹੁਤ ਸੋਹਣਾ ਕੀਤਾ ਝੂਮਰ ਅੱਡ-ਅੱਡ ਤਰ੍ਹਾਂ ਦੇ ਜਿਹੜੇ ਲੋਕ ਨਾਚ ਨੇ ਆਪਣੇ ਉਹ ਦਰਸਾਏ ਨੇ ਕਿਉਂਕਿ ਇੱਕ ਤੀਆਂ ਹੀ ਹੁੰਦਾ ਮੌਕਾ ਜਿੱਥੇ ਅਸੀਂ ਆਪਣਾ ਨੱਚ ਟੱਪ ਕੇ ਜਿਹੜਾ ਦਿਲ ਦਾ ਚਾਹ ਹੈ ਉਹ ਪੂਰਾ ਕਰ ਲੈਣੀ ਆ ਹਮੇਸ਼ਾ ਲੇਡੀਜ਼ ਨੂੰ ਚਾਹ ਹੁੰਦਾ ਕਿ ਅਸੀਂ ਸਜਣਾ ਸਵਰਨਾ ਅਸੀਂ ਤਿਆਰ ਹੋਈਏ ਪਰ ਉਹ ਜਿਹੜੇ ਚਾਹ ਆ ਨੇ ਉਹ ਕਈ ਵਾਰੀ ਅੰਦਰ ਹੀ ਰਹਿ ਜਾਂਦੇ ਸੀਗੇ ਹੁਣ ਇਹ ਜਿਹੜੇ ਵਧੀਆ ਪ੍ਰੋਗਰਾਮ ਹੋਣ ਲੱਗ ਗਏ ਉਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਲੇਡੀਜ਼ ਨੂੰ ਆਪਣਾ ਚਾਹ ਪੂਰਾ ਕਰਨ ਦਾ ਜਿਹੜਾ ਇੱਕ ਜ਼ਰੀਆ ਮਿਲ ਗਿਆ ਇੱਕ ਮੌਕਾ ਮਿਲ ਗਿਆ ਉਹ ਵੀ ਨੱਚਟਾਪ ਲੈਂਦੀਆਂ ਨੇ ਆ ਉਹਦੇ ਅੰਦਰ ਦਾ ਜਿਹੜਾ ਗੁਵਾਰ ਉਹ ਕੱਢ ਲੈਂਦੀਆਂ ਨੇ ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਹੋਈ ਆ ਤੁਹਾਡੇ ਸਾਰਿਆਂ 'ਚ ਪਹੁੰਚ ਕੇ ਮੈਂ ਸਾਰੇ ਆਰਗੇਨਾਈਜ਼ਰਸ ਦਾ ਮੈਨੇਜਮੈਂਟ ਟੀਮ ਦਾ ਸਾਰੇ ਟੀਚਰਸ ਦਾ ਪ੍ਰਿੰਸੀਪਲ ਸਾਹਿਬ ਦਾ ਮਾਈ ਫਰੈਂਡ ਸੀਰਤ ਜਿਨੇ ਸਾਰੇ ਆਰਗੇਨਾਈਜ਼ ਕਰਾਇਆ ਪ੍ਰੋਗਰਾਮ ਬਹੁਤ ਧੰਨਵਾਦ ਕਰਦੀ ਆ ਸਾਰਿਆਂ ਦਾ ਕਿਉਂਕਿ ਅਸੀਂ ਆਉਂਨੇ ਆ 5 ਕਾਸ ਮਿੰਟ ਅੱਧਾ ਘੰਟਾ ਘੰਟਾ ਪ੍ਰੋਗਰਾਮ ਤੇ ਜਿਹੜੀ ਤਿਆਰੀ ਹੁੰਦੀ ਉਹ ਹਫਤਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਸੋ ਤਿਆਰੀ ਕਰਨ ਨਾਲ ਇਹਦਾ ਸਭ ਤੋਂ ਵੱਡਾ ਰੋਲ ਹੁੰਦਾ ਸੋ ਮੈਂ ਸਾਰੇ ਮੈਨੇਜਮੈਂਟ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਬੇਸਬਰੀ ਨਾਲ ਵੇਟ ਵੀ ਕਰਦੇ ਹੋ ਅਸੀਂ ਜਿੰਨਾ ਤੁਹਾਡਾ ਸ਼ੁਕਰਾਨਾ ਕਰੀਏ ਥੋੜਾ ਰਹੂਗਾ ਮੈਂ ਹਮੇਸ਼ਾ ਲੇਡੀਜ਼ ਦੇ ਪੱਖ ਦੀ ਗੱਲ ਕਰਦੀ ਰਹਿੰਦੀ ਆ ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਮੈਂ ਬਾਇਸਦੀ ਨਾ ਹੋ ਜਾ ਮੈਂ ਹਮੇਸ਼ਾ ਲੇਡੀਜ਼ ਬਾਰੇ ਜ਼ਿਆਦਾ ਬੋਲਦੀ ਆ ਤੇ ਬੰਦਿਆਂ ਬਾਰੇ ਘੱਟ ਬੋਲਦੀ ਆ ਬਟ ਮੇਰੇ ਦਿਲ 'ਚ ਇਹੋ ਜਿਹਾ ਕੁਝ ਹੈ ਨਹੀਂ ਪਰ ਮੈਨੂੰ ਇੱਕ ਗੱਲ ਹਮੇਸ਼ਾ ਫੀਲ ਹੁੰਦੀ ਆ ਕਿ ਲੇਡੀਜ਼ ਬਾਰੇ ਹਮੇਸ਼ਾ ਘੱਟ ਬੋਲੇ ਗਿਆ ਕੋਈ ਅੱਜ ਤੱਕ ਸਾਡੇ ਬਾਰੇ ਕਿਸੇ ਨੇ ਆਵਾਜ਼ ਚੱਕੀ ਨਹੀਂ ਸਾਡੇ ਹੱਕ ਦੀ ਜਿਹੜੀ ਗੱਲ ਆ ਉਹ ਸਾਡੇ ਅੰਦਰ ਰਹਿ ਜਾਂਦੀ ਸੀ ਬਾਹਰ ਕੋਈ ਕਰਦਾ ਹੀ ਨਹੀਂ ਸੀਗਾ ਮੈਂ ਹਮੇਸ਼ਾ ਹਰ ਬੱਚੇ ਨੂੰ ਕਹਿੰਦੀ ਆ ਕਿ ਤੁਸੀਂ ਪੜੋ ਲਿਖੋ ਤੁਸੀਂ ਆਪਦੇ ਮਾਪਿਓ ਦਾ ਆਪਦੇ ਸਮਾਜ ਚ ਆਪਦੇ ਰਿਸ਼ਤੇਦਾਰਾਂ ਦਾ ਭੈਣ ਭਰਾਵਾਂ ਦਾ ਨਾਮ ਹੈ ਔਰ ਆਸ਼ਣ ਕਰੋ ਅੱਜ ਕੱਲ ਕੁੜੀਆਂ ਮੁੰਡਿਆਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਚੁਕਿਆ ਹੈ ਇਹ ਜਿਹੇ ਵਧੀਆ ਇੰਸਟੀਟਿਊਟਸ ਨੇ ਜਿਹੜੇ ਊਮਨ ਏਮਪਾਵਰਮੈਂਟ ਨੂੰ ਊਮਨ ਐਜੂਕੇਸ਼ਨ ਨੂੰ ਇਨਕਰੇਜ ਕਰਦੇ ਨੇ ਜਿਹੜੇ ਚਾਹੁੰਦੇ ਨੇ ਸਾਡੇ ਸਮਾਜ ਦੀਆਂ ਧੀਆਂ ਨੇ ਜਿਹੜੀਆਂ ਪੜ੍ਹਨ ਲਿਖਣ ਅੱਗੇ ਵਧਨ ਤੇ ਮੈਂ ਹਮੇਸ਼ਾ ਪੈਰੈਂਟਸ ਨੂੰ ਇੱਕ ਗੱਲ ਕਹਿੰਦੀ ਆ ਕਿ ਮੌਕਾ ਬਰਾਬਰ ਦਿਓ ਆਪਦੇ ਬੱਚਿਆਂ ਨੂੰ ਆਦੀ ਧੀਆਂ ਨੂੰ ਆਪਦੇ ਪੁੱਤਰਾਂ ਨੂੰ ਇੱਕ ਵਰਗਾ ਮੌਕਾ ਦਿਓ ਪੜ੍ਹਨ ਲਿਖਣ ਦਾ ਅੱਗੇ ਵਧਣ ਦਾ ਕਿਉਂਕਿ ਸ਼ਾਇਦ ਜਿੱਥੇ ਧੀ ਪਹੁੰਚ ਜਾਊ ਉਥੇ ਪੁੱਤ ਵੀ ਨਾ ਪਹੁੰਚ ਸਕੇ ਕਿਉਂਕਿ ਧੀ ਨੂੰ ਪਤਾ ਹੁੰਦਾ ਹੈ ਕਿ ਮੇਰੇ ਮਾਪਿਓ ਨੇ ਬਹੁਤ ਔਖੇ ਸੌਖੇ ਬਹੁਤ ਚੰਗੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਮੈਨੂੰ ਪੜਾਇਆ ਹੈ ਮੈਂ ਉਹ ਜਿਹੜੇ ਪੈਸਿਆਂ ਦਾ ਜਿਹੜੀ ਉਹ ਤੰਗੀ ਗੁਜ਼ਾਰੀ ਹੈ ਮਾ ਦਾ ਮੁੱਲ ਤਾਰਨਾ ਜਦੋਂ ਧੀ ਦੇ ਮਨ ਚ ਇੱਕ ਗੱਲ ਉਠਾਨ ਲੈ ਕਿ ਮੈਂ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰਨਾ ਤਾਂ ਉਹਨੂੰ ਕੋਈ ਵੀ ਚੀਜ਼ ਆ ਜਿਹੜੀ ਰੋਕ ਨਹੀਂ ਸਕਦੀ ਹਮੇਸ਼ਾ ਮਨੋ ਅਦਾ ਦਾ ਕਰਾਊਡ ਇਜ਼ ਵੈਰੀ ਤੁਸੀਂ ਸਾਰੇ ਸੁਸਤ ਤਾਂ ਨਹੀਂ ਹੋ ਗਏ ਹੈ ਸੋ ਹਮੇਸ਼ਾ ਧੀਆਂ ਨੂੰ ਪੜਾਇਓ ਲਿਖਾਇਓ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੁੱਖ ਮੰਤਰੀ ਸਾਹਿਬ ਜਦੋਂ ਦੇ ਕੁਰਸੀ ਤੇ ਬੈਠੇ ਨੇ ਉਹਨਾਂ ਨੇ ਕਦੇ ਕੋਈ ਵਿਤਕਰਾ ਨਹੀਂ ਕੀਤਾ ਕਿ ਮੈਂ ਧੀਆਂ ਦੇ ਜਾਂ ਮੁੰਡਿਆਂ ਦੇ ਜਿਹੜੇ ਵਿਚਾਰ ਆ ਉਹ ਫਰਕ ਕਰਾਂ ਜਿੰਨਾ ਧੀਆਂ ਨੂੰ ਮੌਕਾ ਮਿਲ ਸਕਦਾ ਹੈ ਉਨਾ ਹੀ ਮੁੰਡਿਆਂ ਨੂੰ ਮਿਲਣਾ ਚਾਹੀਦਾ ਹੈ ਇਕੁਵਲ ਰੱਖਿਆ ਹਮੇਸ਼ਾ ਜਿਹੜੇ ਪਿਛਲੇ ਦਿਨਾਂ 'ਚ 55000 ਸਰਕਾਰੀ ਨੌਕਰੀਆਂ ਮਿਲੀਆਂ ਨੇ ਉਹਦੇ 'ਚ ਵੀ ਵੱਧ ਦਰਜਾ ਨੌਕਰੀਆਂ ਨੇ ਜਿਹੜੀਆਂ ਉਹ ਧੀਆਂ ਨੇ ਮੱਲਾ ਮਾਰ ਕੇ ਲਈਆਂ ਨੇ ਆਪਣੇ ਬਲਬੂਤੇ ਤੇ ਲਈਆਂ ਨੇ ਤੇ ਹਮ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਆ ਕਿ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਿਫਾਰਿਸ਼ ਤੋਂ ਨਹੀਂ ਆ ਇਹ ਵੱਡੀ ਗੱਲ ਹੈ ਇੱਕ ਬਹੁਤ ਹੀ ਨਵਾਂ ਕੇਸ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਅੱਗੇ ਆਇਆ ਸੀ ਪਿਛਲੇ ਦਿਨਾਂ 'ਚ ਜਿੱਥੇ ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਖਾਸ ਤੌਰ ਤੇ ਧਿਆਨ ਦਿੱਤਾ ਕਿ ਜਿਹੜੀ ਫਾਇਰ ਬ੍ਰਿਗੇਡ ਆ ਉਹਦੇ ਵਿੱਚ ਜਿਹੜੀ ਮੁੰਡਿਆਂ ਦੀ ਭਰਤੀੋਂ ਜ਼ਿਆਦਾ ਸੀਗੀ ਕੁੜੀਆਂ ਦੀ ਭਰਤੀ ਬਹੁਤ ਘੱਟ ਹੋ ਰਹੀ ਸੀ ਜਦੋਂ ਪਤਾ ਕਰਾਇਆ ਵੀ ਇਹ ਜਿਹੜਾ ਵਿਤਕਰਾ ਕਿਉਂ ਹੈ ਤੇ ਪਤਾ ਲੱਗਾ ਜਿਹੜੇ ਪ੍ਰੈਕਟੀਕਲ ਦੇ ਜਿਹੜੇ ਮੈਜ਼ਰਮੈਂਟਸ ਨੇ ਜਿਵੇਂ weight ਲੈ ਕੇ ਭੱਜਣਾ ਪ੍ਰੈਕਟੀਕਲ ਆ ਜਿਹੜਾ ਕੁੜੀਆਂ ਕਲੀਅਰ ਨਹੀਂ ਸੀ ਕਰ ਪਾ ਰਹੀਆਂ ਹਾਈ ਜੰਪ ਕਰਨੀ ਹੈ ਲੌਂਗ ਜੰਪ ਕਰਨੀ ਹੈ ਜੋ ਵੀ ਉਹਦਾ ਕ੍ਰਾਈਟੇਰੀਆ ਸੀਗਾ ਉਹ ਮੁੰਡਿਆਂ ਦੇ ਤੇ ਕੁੜੀਆਂ ਦੇ ਸੇਮ ਰੱਖਿਆ ਹੋਇਆ ਸੀ ਤੇ ਉਹਦੇ 'ਚ ਲੋੜ ਸੀ ਕਿ ਕੁੜੀਆਂ ਨੂੰ ਥੋੜੀ ਰਾਹਤ ਦਿੱਤੀ ਜਾਵੇ ਕਿਉਂਕਿ ਸਾਨੂੰ ਫਿਜ਼ੀਕਲੀ ਪਰਮਾਤਮਾ ਨੇ ਇਹ ਜਿਹਾ ਬਣਾਇਆ ਸੀ ਉਹਨਾਂ ਨਹੀਂ ਕੰਮ ਕਰ ਸਕਦੀਆਂ ਜਿੰਨਾ ਇੱਕ ਬੰਦਾ ਕਰ ਸਕਦਾ ਸੋ ਮਾਨ ਸਾਹਿਬ ਨੇ ਸਪੈਸ਼ਲ ਤੌਰ ਤੇ ਧਿਆਨ ਦਿੱਤਾ ਤੇ ਜਿਹੜੇ ਉਹ ਪ੍ਰੈਕਟੀਕਲ 'ਚ ਜਿਹੜੇ ਨੋਰਮ ਸੀਗੇ ਉਹਨਾਂ ਨੂੰ ਚੇਂਜ ਕੀਤਾ ਗਿਆ ਕੁੜੀਆਂ ਲਈ ਜਿਹੜਾ ਭੱਜਨ ਦਾ weight check ਕੇ ਭਜਣਾ ਸੀ ਉਹਨੂੰ weight ਨੂੰ ਵੀ ਘਟਾਇਆ ਗਿਆ ਜਿਹੜੇ ਹੋਰ ਵੀ ਕ੍ਰਾਈਟੇਰੀਆ ਸੀ ਉਹਨਾਂ ਨੂੰ ਲਾਈਟਨ ਅਪ ਕੀਤਾ ਗਿਆ ਕਿ ਸਾਡੀਆਂ ਧੀਆ ਵੀ ਇਹ ਜੇ ਵਧੀਆ ਸਰਕਾਰੀ ਨੌਕਰੀ ਲੈ ਕੇ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰ ਸਕਣ। ਸੋ ਜਿੱਥੇ ਵੀ ਸਾਨੂੰ ਸੁਣਨ ਚਾਹੁੰਦਾ ਹੈ ਕਿ ਲੜਕੀ ਨੂੰ ਜਾਂ ਧੀ ਨੂੰ ਸਾਡੀ ਲੋੜ ਹੈ ਅਸੀਂ ਹਮੇਸ਼ਾ ਫਰੰਟ ਫੁੱਟ ਤੇ ਆ ਕੇ ਉਹਦੀ ਹੈਲਪ ਕਰਨ ਦੀ ਟਰਾਈ ਕਰਦੇ ਆ। ਤੁਸੀਂ ਦੇਖਿਆ ਵੀ ਹੋਊਗਾ ਸੰਗਰੂਰ ਚ ਇੱਕ ਪ੍ਰੋਗਰਾਮ ਪਿਛਲੇ ਦਿਨੀ ਸਟਾਰਟ ਕੀਤਾ ਗਿਆ ਸੀ ਜਿਹਦਾ ਨਾਮ ਸੀਗਾ ਪਾਇਲ ਪਹਿਲ ਜਿਹੜੀਆਂ ਸਕੂਲ ਦੀਆਂ ਯੂਨੀਫਾਰਮਸ ਹੁੰਦੀਆਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਦੀਆਂ ਉਹ ਹਮੇਸ਼ਾ ਟੈਂਡਰ ਜਿਹੜੇ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀਗਾ ਕਿ ਵੱਡੇ-ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਮਿਲ ਜਾਂਦੇ ਸੀਗੇ ਕਿਉਂਕਿ ਇਕੱਠੇ ਥੋਕ 'ਚ ਯੂਨੀਫਾਰਮ ਸਟਿਚ ਕਰਨੀਆਂ ਹੁੰਦੀਆਂ ਸੀ ਤੇ ਹਮੇਸ਼ਾ ਕੋਈ ਨਾ ਕੋਈ ਵੱਡਾ ਬੰਦਾ ਉਹ ਟੈਂਡਰ ਲੈ ਜਾਂਦਾ ਸੀ ਤੇ ਆਮ ਜਿਹੜੀ ਪਬਲਿਕ ਹੈ ਜਿਹੜੀ ਹੈਂਡ ਟੂ ਮਾਊਥ ਹੈ ਉਹਨੂੰ ਕੁਝ ਨਹੀਂ ਸੀ ਮਿਲਦਾ ਉਹਦੇ 'ਚ ਵੀ ਮੁੱਖ ਮੰਤਰੀ ਸਾਹਿਬ ਨੇ ਖਾਸ ਤੌਰ ਤੇ ਧਿਆਨ ਦਿੱਤਾ ਤੇ ਅੱਜ ਜਿਹੜਾ ਯੂਨੀਫਾਰਮਸ ਦਾ ਟੈਂਡਰ ਹੈ ਉਹ ਸਾਰੀਆਂ ਆਮ ਘਰਾਂ ਦੀਆਂ ਲੇਡੀਆਂ ਨੂੰ ਮਿਲੇ ਆ ਉਹਨਾਂ ਨੇ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਹੈ ਪਹਿਲ ਦੇ ਨਾਮ ਤੇ ਉਹ ਯੂਨੀਫਾਰਮ ਸਟਿਚ ਕਰਦੀਆਂ ਨੇ ਤੇ ਉਹਨਾਂ ਨੂੰ ਡੇਲੀ ਵੇਜਸ ਆ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈ ਜਾਂਦੇ ਸੋ ਅਸੀਂ ਹਰ ਜਿਹੜੀ ਮਮਕਨ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਕੁੜੀਆਂ ਨੂੰ ਅੱਗੇ ਲੈ ਕੇ ਆਈਏ ਕੁੜੀਆਂ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ ਅੱਜ ਤੁਸੀਂ ਦੇਖੋ ਕੁੜੀਆਂ ਜਿਹੜੀਆਂ ਵੱਡੇ ਵੱਡੇ ਰੈਂਕਸ ਤੇ ਲੱਗ ਰਹੀਆਂ ਨੇ ਮੈਂ ਪਿਛਲੇ ਦਿਨੀ ਕਹਾਣੀ ਸੁਣੀ ਕਿ ਦੋ ਜੋੜੀਆਂ ਧੀਆਂ ਹੋਈਆਂ ਕਿਸੇ ਦੇ ਘਰ ਜਦੋਂ ਹੋਈਆਂ ਹੋਣਗੀਆਂ ਉਦੋਂ ਤਾਂ ਬਹੁਤ ਦੁੱਖ ਹੋਇਆ ਹੋਣਾ ਪਰ ਦੋਹੇ ਕੁੜੀਆਂ ਜਿਹੜੀਆਂ ਜਜ ਸਿਲੈਕਟ ਹੋ ਗਈਆਂ ਸੋ ਇਹ ਜਿਹੜੇ بڑے ਐਗਜ਼ਾਮਪਲਸ ਸਾਨੂੰ ਸਾਡੇ ਸਮਾਜ ਚੋਂ ਦੇਖਣ ਨੂੰ ਮਿਲਦੇ ਨੇ ਕੋਈ ਵੀ ਬੱਚਾ ਉਹ ਚੰਗਾ ਮਾੜਾ ਨਹੀਂ ਹੁੰਦਾ ਸਿਰਫ ਸਾਨੂੰ ਉਹਨੂੰ ਚੰਗਾ ਐਟਮੋਸਫੀਅਰ ਦੇਣ ਦੀ ਲੋੜ ਹੁੰਦੀ ਹੈ ਕੋਈ ਵੀ ਬੱਚਾ ਰਾਈਜ਼ ਐਂਡ ਸ਼ਾਈਨ ਕਰ ਸਕਦਾ ਹੈ ਸਾਨੂੰ ਬਤੌਰ ਮਾਪੇ ਸਾਹਿਦ ਹੈ ਕਿ ਅਸੀਂ ਉਹਨਾਂ ਨੂੰ ਇਕੁਅਲ ਓਪਰਚ्युनिटी ਦੇਈਏ ਸੋ ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ ਹਮੇਸ਼ਾ ਸਾਡੀ ਪੂਰੀ ਮਮਕਨ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿੱਥੇ ਵੀ ਤੁਸੀਂ ਪਿਆਰ ਨਾਲ ਸਾਨੂੰ ਬੁਲਾਉਂਦੇ ਹੋ ਅਸੀਂ ਵੱਧ ਛੱਡ ਕੇ ਆਪਣੀ ਹਾਜ਼ਰੀ ਲਵਾਈ ਹੈ ਮੈਂ ਅੱਗੇ ਗੱਲ ਕਰਦੀ ਸੀ ਵੀ ਇੱਕ ਮਹੀਨੇ ਦਾ ਤੀਆਂ ਦਾ ਪ੍ਰੋਗਰਾਮ ਹੁੰਦਾ ਹੈ ਤੇ ਪ੍ਰੋਗਰਾਮ ਐਨੇ ਹੁੰਦੇ ਆ ਕਿ ਸਾਤੋਂ ਕਈ ਵਾਰ ਜਾਇਆ ਨਹੀਂ ਜਾਂਦਾ ਐਨੇ ਪ੍ਰੋਗਰਾਮ ਅਟੈਂਡ ਨਹੀਂ ਕੀਤੇ ਜਾਂਦੇ ਮੈਂ ਕਹਿ ਰਹੀ ਸੀ ਕਿ ਤੀਆਂ ਦੋ ਤਿੰਨ ਮਹੀਨੇ ਲਗਾਤਾਰ ਚਲਣੀਆਂ ਚਾਹੀਦੀਆਂ ਨੇ ਤਾਂ ਹੀ ਸਾਰੀ ਲੇਡੀਜ਼ ਨੂੰ ਮਿਲਣ ਦਾ ਜਿਹੜਾ ਮੌਕਾ ਸਾਨੂੰ ਮਿਲੂਗਾ। ਸੋ ਸਾਡਾ ਵੀ ਦੇਚ ਹਮੇਸ਼ਾ ਚਾਹੁੰਦਾ ਹੈ ਕਿ ਆਪਣੇ ਲੋਕਾਂ ਚ ਚਾਹੀਏ, ਮਿਲिए के लिए ਲੋਕਾਂ ਨੂੰ ਉਹਨਾਂ ਦੇ ਦੁੱਖ ਸੁੱਖ ਨੇ ਜਿਹੜੇ ਉਹ ਸੁਣੀਏ ਜਿਹੜਾ ਹੱਲ ਹੋ ਸਕਦਾ ਹੈ ਸਾਡੇ ਮਮਕਿਨ ਕੋਸ਼ਿਸ਼ ਨਾਲ ਅਸੀਂ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆਂ। ਸੋ ਅੱਜ ਮੈਨੂੰ ਤੁਹਾਡੇ ਵਿੱਚ ਵੀ ਪਹੁੰਚ ਕੇ ਬਹੁਤ ਚਾਹ ਮਹਿਸੂਸ ਹੋਇਆ, ਬਹੁਤ ਨਿਕ ਮਹਿਸੂਸ ਹੋਇਆ। ਬਹੁਤ ਆਪਣਾਤ ਮਹਿਸੂਸ ਹੋਈ ਆ। ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਆਂ ਕਿ ਇਹ ਜਿਹੜੀਆਂ ਖੁਸ਼ੀਆਂ ਨੇ ਖੇੜੇ ਨੇ ਇਸੇ ਤਰੀਕੇ ਇਸ ਕਾਲਜ ਚ ਪੈਂਦੇ ਰਹਿਣ ਕਿਤੇ ਭੰਗੜੇ ਪੈਂਦੇ ਰਹਿਣ ਪੰਜਾਬ ਸਾਡਾ ਖੁਸ਼ਹਾਲ ਰਹੇ ਤੇ ਤੁਸੀਂ ਸਾਰੇ ਮੇਰੀਆਂ ਭੈਣਾਂ ਬਹੁਤ ਤਰੱਕੀਆਂ ਕਰੋ ਬਹੁਤ ਕਾਮਯਾਬੀਆਂ ਤੇ ਤੁਸੀਂ ਪਹੁੰਚੋ ਤੇ ਮੈਂ ਅੱਜ ਲੇਡੀਜ਼ ਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਕਿ ਬੀਇੰਗ ਅ ਲੇਡੀ ਸਾਨੂੰ ਇੱਕ ਦੂਜੇ ਦੀ ਹੈਲਪ ਵੀ ਕਰਨੀ ਚਾਹੀਦੀ ਹੈ ਹਮੇਸ਼ਾ ਇੱਕ ਗੱਲ ਸੁਣਨ ਨੂੰ ਆਉਂਦੀ ਹੈ ਕਿ ਜਿਹੜੀ ਔਰਤ ਹੈ ਔਰਤ ਦੀ ਦੁਸ਼ਮਣ ਹੁੰਦੀ ਹੈ ਅਸੀਂ ਇੱਕ ਦੂਜੇ ਦੀ ਲੱਤਾਂ ਪੌਹ ਚਿੱਛਦੇ ਹਾਂ ਪਰ ਆਪਾਂ ਨੂੰ ਚਾਹੀਦਾ ਹੈ ਕਿ ਜਿਵੇਂ ਜ਼ਮਾਨਾ ਬਦਲ ਰਿਹਾ ਹੈ ਅਸੀਂ ਵੀ ਬਦਲੀਏ ਅਸੀਂ ਇੱਕ ਦੂਜੇ ਨੂੰ ਮੋਟੀਵੇਟ ਕਰੀਏ ਇਨਕਰੇਜ ਕਰੀਏ ਜੇ ਹੈਲਪ ਨਹੀਂ ਕਰ ਸਕਦੇ ਤਾਂ ਡਿਸਕਰੇਜ ਵੀ ਨਾ ਕਰੀਏ ਜੇ ਕਿਸੇ ਦਾ ਵੀ ਬੱਚਾ ਆ ਜਾਂ ਕੋਈ ਵੀ ਭੈਣ ਕੁਝ ਵੀ ਕਰਨਾ ਚਾਹੁੰਦੀ ਹੈ ਚਾਹੇ ਉਹ ਪੋਲਿਟਿਕਸ ਝ ਹੋਵੇ ਚਾਹੇ ਪੜਾਈ ਲਿਖਾਈ ਝ ਹੋਵੇ ਚਾਹੇ ਉਹ ਵਕੀਲ ਬੰਨਣਾ ਚਾਹੁੰਦੀ ਹੋਵੇ ਜੱਜ ਬੰਨਣਾ ਚਾਹੁੰਦੀ ਹੋਵੇ ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਨੂੰ ਇਨਕਰੇਜ ਕਰੀਏ ਉਹਨਾਂ ਨੂੰ ਮੌਕਾ ਦਈਏ ਤੇ ਉਹ ਜਿਹੜੀ ਆਪਣੀ ਮੰਜ਼ਿਲ ਨੂੰ ਸਰ ਕਰ ਸਕਣ ਕਿਉਂਕਿ ਇਸੇ ਦੀ ਇੱਕ ਛੋਟੀ ਜੀ ਮੋਟੀਵੇਸ਼ਨ ਮਿਲਦੀ ਹੈ ਜੋ ਇਨਸਾਨ ਨੂੰ ਕਿਤੇ ਆਪਦੀ ਮੰਜ਼ਲਾਂ ਤੱਕ ਪਹੁੰਚਾ ਦਿੰਦੀ ਹੈ ਸਾਨੂੰ ਹਮੇਸ਼ਾ ਇੱਕ ਦੂਜੇ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਬਦਲਦੇ ਤੌਰ ਤੇ ਸਾਨੂੰ ਵੀ ਬਦਲਣਾ ਚਾਹੀਦਾ ਸੋ ਅੱਜ ਤੁਸੀਂ ਮੇਰੀਆਂ ਇਨੀਆਂ ਕੋ ਬੇਨਤੀਆਂ ਕਬੂਲ ਕਰਿਓ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਮੈਂ ਦਿਲੋਂ ਤੁਹਾਡੀ ਸ਼ੁਕਰਗੁਜ਼ਾਰ ਹਾਂ ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ